ਅਕਸਰ ਹੀ ਕਿਹਾ ਜਾਂਦਾ ਹੈ ਕਿ ਇੱਕ ਹੱਥ ਨਾਲ ਕਰ ਲਾ ਤੇ ਦੂਜੇ ਹੱਥ ਨਾਲ ਭਰ ਲਾ। ਜੋ ਤੁਸੀਂ ਕੁਦਰਤ ਨਾਲ ਕਰੋਗੇ, ਉਹੀ ਕੁਦਰਤ ਤੁਹਾਡੇ ਨਾਲ ਵੀ ਕਰੇਗੀ, ਜਿਸ ਦੀ ਕਿ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਖਾਣਾ ਖਾਂਦੇ ਦਿਖਾਈ ਦੇ ਰਹੇ ਨੇ। ਦਰਅਸਲ ਇਸ ਵਿਆਹ ਵਿੱਚ ਬਰਾਤੀਆਂ ਅਤੇ ਰਿਸ਼ਤੇਦਾਰਾਂ ਦੀ ਚੰਗੀ ਸੇਵਾ ਦੇ ਲਈ ਕਈ ਤਰ੍ਹਾਂ ਦਾ ਮੀਟ ਬਣਾਇਆ ਗਿਆ ਸੀ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਕਿਵੇਂ ਇੱਕ ਰੋਸਟ ਕੀਤੇ ਜਾਨਵਰ ਦੀ ਗਰਦਨ ਨੂੰ ਤੋੜਦਾ ਦਿਖਾਈ ਦੇ ਰਿਹਾ ਹੈ। ਸੋ ਜਿਵੇਂ ਹੀ ਇਹ ਵਿਆਹ ਹੋਣ ਤੋਂ ਬਾਅਦ ਡੋਲੀ ਵਿਦਾ ਕਰਕੇ ਤੋਰੀ ਜਾਂਦੀ ਹੈ ਤਾਂ ਡੋਲੀ ਵਾਲੀ ਕਾਰ ਦਾ ਰਸਤੇ ਵਿੱਚ ਐਕਸੀਡੈਂਟ ਹੋ ਜਾਂਦਾ ਏ। ਮੌਕੇ ਤੇ ਹੀ ਇਸ ਮੁੰਡੇ ਨੂੰ ਇਸ ਦੇ ਕੀਤੇ ਦੀ ਸਜ਼ਾ ਮਿਲ ਜਾਂਦੀ ਏ। ਵਿਆਹ ਦੀਆਂ ਖੁਸ਼ੀਆਂ ਇੱਕੋਦਮ ਚੀਕ ਚਿਹਾੜਿਆਂ ਵਿੱਚ ਬਦਲ ਜਾਂਦੀਆਂ ਨੇ। ਸੋ ਸ਼ਾਇਦ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਜੋ ਤੁਸੀਂ ਕਰੋਗੇ, ਉਹੋ ਜਿਹਾ ਹੀ ਤੁਸੀਂ ਭਰੋਗੇ। ਸੋ ਹਮੇਸ਼ਾ ਚੰਗਾ ਸੋਚੋ, ਚੰਗਾ ਕਰੋ ਤੇ ਜ਼ਿੰਦਗੀ ਵਿੱਚ ਚੰਗੇ ਇਨਸਾਨ ਬਣੋ, ਕਿਉਂਕਿ ਚੰਗਾ ਕਹਾਉਣ ਨੂੰ ਸਾਰੀ ਉਮਰ ਲੱਗਦੀ ਏ ਤੇ ਮਾੜਾ ਕਹਾਉਣ ਨੂੰ ਇੱਕ ਮਿੰਟ ਵੀ ਨਹੀਂ ਲੱਗਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।